ਪਟਿਆਲਾ ਔਰ ਧਰਮਕੋਟ ਦੇ ਮਿਊਨਿਸਪਲ ਕਾਰਪੋਰੇਸ਼ਨ ਔਰ ਮਿਊਨਿਸਪਲ ਕਮੇਟੀ ਦੇ ਜਿਹੜੇ ਚੋਣ ਨੇ, ਉਸ ਨੂੰ ਪੰਜਾਬ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ ਔਰ ਉੱਥੇ ਦੁਬਾਰਾ ਜਿਹੜੇ ਆ ਇਲੈਕਸ਼ਨ ਹੋਣਗੇ। ਹੁਣੇ ਹੁਣੇ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਜਿਹੜੀ ਸੁਣਵਾਈ ਜਿਹੜੀ ਆ ਉਹ ਚੱਲ ਰਹੀ ਸੀ। ਉਸ ਦੇ ਬਾਰੇ ਪਟੀਸ਼ਨਰ ਜਿਹੜੇ ਨੇ ਐਡਵੋਕੇਟ, ਉਹਨਾਂ ਵੱਲੋਂ ਆ ਕੇ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਵਾਰਡਾਂ ਦੇ ਉੱਤੇ ਕਿਹਾ ਜਾ ਸਕਦਾ ਹੈ ਵਾਇਲੈਂਸ ਹੋਈ ਸੀ, ਜਿਸ ਦੀ ਸ਼ਿਕਾਇਤਾਂ ਜਿਹੜੀਆਂ ਉਹ ਮਿਲੀਆਂ ਸਨ, ਉਹਦੀ ਵੀਡੀਓਗ੍ਰਾਫੀ ਜਿਹੜੀ ਆ ਉਹ ਹਾਈ ਕੋਰਟ ਕੰਟੈਂਪਟ ਕੋਰਟ ਨੇ ਜਿਹੜੀ ਆ ਉਹ ਦੇਖੀ ਸੀ। ਉਸ ਤੋਂ ਬਾਅਦ ਐਸਐਸਪੀ ਜਿਹੜੇ ਨੇ ਉਹ ਇੱਥੇ ਆਏ ਸਨ, ਏਜੀ ਜਿਹੜੇ ਆ ਉਹ ਇੱਥੇ ਸਨ, ਐਡਵੋਕੇਟ ਜਨਰਲ, ਉਹਨਾਂ ਨੇ ਵੀ ਕੰਸੀਡਰ ਕੀਤਾ ਵਾਕਈ ਇੱਥੇ ਧੱਕੇ ਹੋਏ। ਔਰ ਉਸ ਤੋਂ ਬਾਅਦ ਹਾਈ ਕੋਰਟ ਦੀ ਜਿਹੜੀ ਕੰਟੈਂਪਟ ਕੋਰਟ ਹੈ, ਉਹਨਾਂ ਵੱਲੋਂ ਜਿਹੜੇ ਆਦੇਸ਼, ਜਿਹੜੇ ਫਰੈਸ਼ ਆਦੇਸ਼ ਜਿਹੜੇ ਨੇ ਉਹ ਦਿੱਤੇ ਗਏ ਸਨ ਔਰ ਜਿਸ ਦੇ ਉੱਤੇ ਏਜੀ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪਟਿਆਲਾ ਦੀ 7 ਤੋਂ 8 ਵਾਰਡਾਂ ਤੇ ਨਾਲ ਨਾਲ ਧਰਮਕੋਟ ਦੀ 13 ਦੇ ਵਿੱਚੋਂ 8 ਵਾਰਡ ਜਿਹੜੇ ਆ ਉਹਦੇ ਇਲੈਕਸ਼ਨ ਦੁਬਾਰਾ ਕਰਾਏ ਜਾਣਗੇ, ਯਾਨੀ ਕਿ ਕੱਲ VOTING ਜਿਹੜੀ ਹੋਣੀ ਹੈ ਉਹ ਇਹਨਾਂ ਵਾਰਡਾਂ ਦੀ ਨਹੀਂ ਹੋਏਗੀ। ਫਿਲਹਾਲ ਆਦੇਸ਼ ਇਹੀ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਹਾਈ ਕੋਰਟ ਦੇ ਜਿਹੜੇ ਬੈਂਚ ਹੈ ਉਹਦੇ ਵੱਲੋਂ ਇੱਕ ਹੋਰ ਆਦੇਸ਼ ਦਿੱਤਾ ਗਿਆ ਕਿ ਕੱਲ ਜਿਹੜੀ VOTING ਹੋਣੀ ਹੈ, ਪੋਲਿੰਗ ਸਟੇਸ਼ਨ ਦੇ ਬਾਹਰ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕਰਾਈ ਜਾਵੇ, ਉਸ ਤੋਂ ਇਲਾਵਾ ਅੰਦਰ ਵੀ ਜਿਹੜੀ ਹੈ ਉਹ ਵੀਡੀਓਗ੍ਰਾਫੀ ਕਰਾਈ ਜਾਵੇ ਔਰ ਜੇ ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਵਰਤੀ ਜਾਂਦੀ ਤੇ ਹਾਈ ਕੋਰਟ ਇਹਦੇ ਉੱਤੇ ਸਖਤ ਐਕਸ਼ਨ ਲੈ ਸਕਦਾ ਹੈ।
ਨਾ ਨਾ, ਪਹਿਲਾਂ ਪੰਜਾਬੀ ਕਰ ਲਈਏ ਨਾ, ਉਸ ਤੋਂ ਬਾਅਦ ਹਿੰਦੀ ਲੈ ਲਿਓ ਤੁਸੀਂ, ਕਿਉਂਕਿ ਮੇਨ ਚੱਲ ਜਾਏਗਾ ਨਾ ਲਾਈਵ ਪਟਿਆਲੇ ਦਾ ਮਸਲਾ ਹੈ।
ਰੋਲ ਰੋਲ ਕਰੀਏ। ਹਿੰਦੀ ਚੱਲ ਜਾਏਗਾ।
ਓਬਰਾਏ ਜੀ, ਜਿਹੜਾ ਇਹ ਮਸਲਾ ਸੀਗਾ ਪਟਿਆਲਾ ਐਮਸੀ ਲੈ ਕੇ ਤੁਸੀਂ ਪਟੀਸ਼ਨ ਪਾਈ ਸੀਗੀ, ਬਹੁਤ ਉਹਦੇ ਚ ਉਤਾਰ ਚੜਾਅ ਆਏ।
ਸਾਹਮਣੇ ਦੇਖੋ ਸਰ, ਸਾਹਮਣੇ ਦੇਖੋ।
ਫਾਈਨਲੀ ਹੁਣ ਹੋਇਆ ਕੀ ਇਹਦੇ ਵਿੱਚ?
ਸਰ, ਅੱਜ ਕੰਟੈਂਪਟ ਕੋਰਟ ਨੇ ਕੱਲ ਤੋਂ ਅੱਜ ਤੇ ਇਹ ਮੈਟਰ ਐਡਜਰਨ ਕੀਤਾ ਸੀ ਤੇ ਸਟੇਟ ਤੋਂ ਰਿਪਲਾਈ ਮੰਗਿਆ ਸੀਗਾ। ਸਟੇਟ ਨੇ ਆਪਣੇ ਰਿਪਲਾਈ ਦੇ ਵਿੱਚ ਉਹ ਵੀਡੀਓਜ਼ ਸੀਗੇ ਜਿਹਦੇ ਵਿੱਚ ਜਿਸ ਤਰੀਕੇ ਨਾਲ ਬਰੂਟਲੀ ਔਰਤਾਂ ਦੇ ਕੱਪੜਿਆਂ ਦੇ ਵਿੱਚ ਹੱਥ ਪਾਏ ਗਏ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਨਾਲ ਧੱਕਾ ਹੋਇਆ, ਕੁਝ ਬਹੁਤ ਨਿੰਦਨੀय ਚੀਜ਼ਾਂ ਦੱਸੀਆਂ ਗਈਆਂ, ਦਿਖਾਈਆਂ ਗਈਆਂ। ਵੀਡੀਓ ਸਟੇਟ ਦੇ ਏਜੀ ਸਾਹਿਬ ਨੇ ਆਪ ਦੇਖੇ ਜਿਹਦੇ 'ਚ ਇੱਕ ਲੇਡੀ ਦੀ ਤਾਂ ਲਿਟਰਲੀ ਚੁੰਨੀ ਖਿੱਚ ਰਿਹਾ ਬੰਦਾ। ਤਾਂ ਇਹ ਸਾਰੀਆਂ ਚੀਜ਼ਾਂ ਜੱਜ ਸਾਹਿਬ ਨੇ ਜਦ ਦੱਸੀਆਂ ਤਾਂ ਉਹਨਾਂ ਨੇ ਰਿਪਲਾਈ ਦਾ ਟਾਈਮ ਮੰਗਿਆ। ਸਰ, ਮੇਜਰ ਇਸ਼ੂ ਜੋ ਸੀਗੇ ਕਿ ਜਿਸ ਤਰੀਕੇ ਨਾਲ ਨੋਮੀਨੇਸ਼ਨ ਸੈਂਟਰ ਦੇ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਤਾਂ ਜੱਜ ਸਾਹਿਬ ਕਹਿੰਦੇ there and then contempt ਹੁੰਦੀ ਹੈ ਕਿ ਜਦ ਤੁਸੀਂ ਨੋਮੀਨੇਸ਼ਨ ਹੀ ਨਹੀਂ ਬੰਦੇ ਨੂੰ ਭਰਨ ਦਓਗੇ ਤਾਂ that means non compliance of High Court order. ਉਹਦੇ 'ਚ ਹਾਈ ਕੋਰਟ ਆਰਡਰ ਦੀ ਨਾਨ ਕੰਪਲਾਈਂਸ ਹੈ। ਅੱਜ ਰਿਪਲਾਈ ਦਿੰਦੇ ਹੋਏ ਸਟੇਟ ਨੇ ਕਈ ਚੀਜ਼ਾਂ ਨੂੰ ਐਕਨੋਲਜ ਕੀਤਾ, ਕਿਹਾ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਈ ਚੀਜ਼ਾਂ ਆਈਆਂ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਅਸ਼ੋਰ ਕੀਤਾ ਕਿ ਜਿਹੜੇ ਲੋਕ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਉਹਨਾਂ ਦੇ ਖਿਲਾਫ FIR ਦਾਂਗੇ, ਤੇ ਜਿਹੜੇ ਪੁਲਿਸ ਆਫੀਸਰਸ ਉੱਥੇ ਖੜੇ ਸੀ, ਪਪਟ ਬਣ ਕੇ ਖੜੇ ਸੀ, ਕੁਝ ਬੋਲ ਨਹੀਂ ਸੀ ਰਹੇ, ਇੰਟੈਂਸ਼ਨਲੀ ਫੈਸਿਲਿਟੇਟ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, FIR ਕੀਤੀ ਜਾਏਗੀ।
ਕਿਸੇ ਦੇ ਖਿਲਾਫ ਕੀਤੀ ਗਈ?
ਪਹਿਲਾਂ ਉਹਨਾਂ ਨੇ ਕਿਹਾ ਵੀ ਕੁਝ FIR lodge ਹੈਗੀਆਂ, ਬਟ ਜੋ ਪੁਲਿਸ ਮੁਲਾਜ਼ਮਾਂ ਦਾ ਜ਼ਿਕਰ ਅਸੀਂ ਕੀਤਾ, ਜਿਨ੍ਹਾਂ ਨੂੰ ਪੁਆਇੰਟ ਆਊਟ ਕੀਤਾ, ਜਿਹਦੇ ਵਿੱਚ ਕਈ ਸੀਨੀਅਰ ਲੀਡਰਾਂ ਦਾ ਵੀ ਨਾਂ ਅਸੀਂ ਦੱਸਿਆ ਵੀ ਇਹ ਦੇਖੋ ਇਹ ਖੜੇ ਨੇ ਵਿੱਚ, ਤਾਂ ਉਹਨਾਂ ਨੇ ਕਿਹਾ ਜੀ ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਇਹਨਾਂ ਸਾਰਿਆਂ ਦੇ ਖਿਲਾਫ ਜਿਹੜੀ ਹੈ FIR ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੋ ਧੱਕਾ ਹੋਇਆ ਉਹ ਬਹੁਤ ਗਲਤ ਹੋਇਆ।
ਜਿਹੜਾ ਕੱਲ੍ਹ ਦਾ ਇਲੈਕਸ਼ਨ ਹੋਣਾ, ਉਸ ਬਾਰੇ ਕੋਈ ਪ੍ਰੀਕਾਸ਼ਨ ਯੂਜ਼ ਕਰਨ ਨੂੰ ਸਰਕਾਰ ਨੇ ਕੋਈ?
ਸਰ, ਸਪੈਸੀਫਿਕਲੀ ਇਹ ਕੰਟੈਂਪਟ ਕੋਰਟ ਹੈ। ਕੰਟੈਂਪਟ ਕੋਰਟ ਜੋ ਰਿਟ ਕੋਰਟ ਡਾਇਰੈਕਟ ਕਰੇਗੀ, ਕੰਟੈਂਪਟ ਕੋਰਟ ਉਸੇ ਮੁਤਾਬਕ ਆਰਡਰ ਪਾਸ ਹੋਏਗਾ। ਰਿਟ ਕੋਰਟ ਨੇ ਆਲਰੇਡੀ ਸਾਰੇ ਪੰਜਾਬ ਦੇ ਇਲੈਕਸ਼ਨ ਦੇ ਵਿੱਚ videography, polling booth inside, outside, polling station inside, outside, court ਨੇ ਡਾਇਰੈਕਸ਼ਨ ਅੱਜ ਕਲੀਅਰ ਕੱਟ ਹੀ ਦਿੱਤੀ ਹੈ ਵੀ ਇਹ ਤਾਂ ਜੋ ਹੋ ਗਿਆ ਨੋਮੀਨੇਸ਼ਨ ਦੇ ਵਿੱਚ, ਉਹਨੂੰ ਆਪਾਂ ਅੱਜ ਪ੍ਰੋਕਿਉਰ ਕਰ ਸਕਦੇ ਹਾਂ, ਪਰ ਕੱਲ ਜੇ ਕੁਝ ਹੁੰਦਾ ਹੈ, ਤਾਂ ਅੱਜ ਦਾ ਜਿਹੜਾ ਰੈਪਰਕੇਸ਼ਨ ਹੈ ਉਹ ਤੁਸੀਂ ਉਹਦਾ ਇਫੈਕਟ ਜਿਹੜਾ ਹੈ ਆਉਣ ਵਾਲੇ ਟਾਈਮ ਜਿਹਦਾ ਦੁੱਗਣਾ ਹੀ ਦੇਖੋਗੇ, ਘੱਟ ਨਹੀਂ ਹੋਣਾ ਹੈ। ਕਿਉਂਕਿ ਜੇ ਜੋ ਤੁਸੀਂ ਪਹਿਲਾਂ ਕਰਤਾ ਤਾਂ ਉਹਦਾ ਤਾਂ ਨੁਕਸਾਨ ਅਸੀਂ ਅੱਜ ਮਾੜਾ ਕੰਟਰੋਲ ਕਰ ਰਹੇ ਹਾਂ, ਪਰ ਜੇ ਕੱਲ ਤੁਸੀਂ ਕੁਝ ਹੋਰ ਕਰਦੇ ਹੋ ਤਾਂ ਉਹਦਾ ਦੁੱਗਣਾ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਕੰਟੈਂਪਟ ਕੋਰਟ ਦਾ ਕੰਮ ਹੀ ਇਹੀ ਹੈ ਵੀ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੀ ਹੈ ਉਹਦੀ ਕੰਪਲਾਈਂਸ।
ਪਟਿਆਲਾ ਤੇ ਧਰਮਕੋਟ ਦੇ ਬਾਰੇ ਚ ਹਾਈ ਕੋਰਟ ਨੇ ਆਰਡਰ ਕੀਤਾ ਨੇ, ਕਿਹੜੇ ਵਾਰਡਸ ਨੇ?
ਸਪੈਸੀਫਿਕਲੀ ਪਟਿਆਲਾ ਤੇ ਧਰਮਕੋਟ ਦੇ ਰਿਗਾਰਡਿੰਗ ਹਾਈ ਕੋਰਟ ਨੇ ਕੋਈ ਨਹੀਂ, ਏਜੀ ਸਾਹਿਬ ਦੇ ਸੁਜੈਸ਼ਨ ਸੀਗੇ ਕਿ ਜਿਹੜੇ ਜਿਹੜੇ ਵਾਰਡਸ ਦੇ ਪਟੀਸ਼ਨਰਸ ਹੈਗੇ ਆ ਜਾਂ ਵੀਡੀਓਜ਼ ਦਿਖਾਏ ਜਾ ਰਹੇ ਆ, ਜੋ ਵੀ ਹੈ, ਜੋ ਸਪੈਸੀਫਿਕ ਵਾਰਡਸ ਦਾ ਇਸ਼ੂ ਹੈ, ਅਸੀਂ ਉੱਥੇ ਦਾ ਇਲੈਕਸ਼ਨ ਜਿਹੜਾ ਹੈ ਉਹ ਵਿਡਰਾਅ ਕਰਦੇ ਹਾਂ, ਉੱਥੇ ਫਰੈਸ਼ ਇਲੈਕਸ਼ਨ ਕਰਾਵਾਂਗੇ।
ਕਿੰਨੇ ਵਾਰਡ ਹੋ ਗਏ?
ਇਹਦੇ 7 ਤੋਂ 8 ਵਾਰਡ ਹੈ, 7 to 8 wards of Patiala ਤੇ 8 ਵਾਰਡ ਜਿਹੜੇ ਨੇ ਉਹ ਧਰਮਕੋਟ ਦੇ ਨੇ।
ਇਹ ਕਿਹੜੇ ਵਾਰਡਸ ਹੈਗੇ ਨੇ?
ਇਹ ਦੋਨਾਂ ਦੇ ਫਰੈਸ਼ ਇਲੈਕਸ਼ਨ ਵਿਡਰਾਅ ਕਰ ਲਏ ਨੇ।
ਇਹਨਾਂ ਦੇ ਇਲੈਕਸ਼ਨ ਵਿਡਰਾਅ ਕਰਦੇ ਹੋਏ ਇੱਥੇ ਫਰੈਸ਼ ਇਲੈਕਸ਼ਨ ਕਰਾਇਆ ਜਾਏਗਾ। ਇਸ ਕਰਕੇ ਕੋਰਟ ਵੱਲੋਂ ਕੋਈ ਸਪੈਸੀਫਿਕ ਹਲੇ ਤੱਕ ਜੋ ਡਾਇਰੈਕਸ਼ਨ ਹੈ ਇਹਨਾਂ ਦੇ ਰਿਗਾਰਡਿੰਗ ਨਹੀਂ, ਜਾਂ ਸਟੇਟ ਆਪ ਐਕਨੋਲਜ ਕਰਦੀ ਤਾਂ ਉਹਦੇ ਚ ਆਪਾਂ
FIR ਜਦੋਂ ਜਿਹੜੀ ਹੋਣੀ ਹੋਣੀ ਆ, ਇਹ ਕਦੋਂ ਕੋਈ ਕੰਪਲਾਈਂਸ ਵੀ ਕਰਾਉਣੀ ਪਏਗੀ ਸਟੇਟ ਨੂੰ?
ਲੇਕਿਨ ਇਹ ਕਿਹੜੇ ਵਾਰਡਸ ਹੈਗੇ ਨੇ?
FIR ਜਿਹੜੀ ਹੋਣੀ ਹੈ ਉਹ ਇੱਕ ਕੋਰਟ ਦੇ ਵਿੱਚ ਇਹਨਾਂ ਵੱਲੋਂ ਓਪਨਲੀ ਕਿਹਾ ਗਿਆ ਕਿ ਅਸੀਂ ਕਰਾਵਾਂਗੇ ਤੇ SSP ਉੱਥੇ ਹਾਜ਼ਰ ਸੀਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ ਤੇ ਉਹਨਾਂ ਨੇ ਦੱਸਿਆ ਵੀ ਜੋ ਨਾਨ ਕੰਪਲਾਈਂਸ ਹੋਈ ਹੈ ਉਹਦੀ ਕੰਪਲਾਈਂਸ ਹੋਏਗੀ। ਜੋ ਤੱਕ
ਇਹ ਵਾਰਡ ਕਿਹੜੇ
ਕਿਹੜੇ
ਵਾਰਡ ਨੰਬਰ ਕਿਹੜੇ ਕਿਹੜੇ ਹੈ ਜੀ
ਸੀਗੇ ਪਟਿਆਲਾ ਦੇ? ਕੋਈ
ਕਿਹੜੇ ਕਿਹੜੇ ਕੁਝ,
ਜਿੱਥੇ ਵਾਪਸੀ ਲੈਣ ਦਾ
ਸਾਹਮਣੇ
ਕਿਉਂਕਿ ਇਹ ਕਨਫਿਊਜ਼ਨ ਰਹਿ ਜਾਣਾ ਕਿ ਕਿਹੜੇ ਵਾਰਡ ਦੇ ਕੱਲ
ਏਜੀ ਵੱਲੋਂ ਕਿਹਾ ਗਿਆ?
ਕਿਹੜੇ ਵਾਰਡ?
ਸਰ, 1 ਨੰਬਰ ਵਾਰਡ ਹੈ, 6 ਨੰਬਰ ਵਾਰਡ ਹੈ, 36 ਨੰਬਰ ਵਾਰਡ ਹੈ, 43 ਨੰਬਰ ਵਾਰਡ ਹੈ, 34 ਨੰਬਰ, 32 ਨੰਬਰ ਵਾਰਡ ਹੈ ਪਟਿਆਲੇ ਦੇ।
ਇਲੈਕਸ਼ਨ ਹੋ ਰਹੇ ਨੇ ਤੇ ਕਿਹਦੇ ਨਹੀਂ।
ਧਰਮਕੋਟ ਦਾ ਤਾਂ ਪੂਰਾ ਹੀ ਹੈ ਜੀ।
ਪੂਰਾ ਧਰਮ ਨਹੀਂ,
ਪੂਰਾ ਧਰਮਕੋਟ ਦਾ ਸਟੇ ਹੈ।
ਮੇਰੇ ਖਿਆਲ ਨਾਲ 8, 13 ਦੇ ਵਿੱਚੋਂ 8 ਨੇ ਜੀ।
13 ਦੇ ਵਿੱਚੋਂ 8।
8
ਤੇ ਜਿਹੜਾ ਤੁਹਾਡੀ ਪਟੀਸ਼ਨ ਸੀਗੀ 49 ਨੰਬਰ ਵਾਰਡ ਦੀ ਸੀ?
ਮੇਰੀ ਸਪੈਸੀਫਿਕ 50 ਨੰਬਰ ਆਇਆ ਨਾ ਵਿਜੇ ਕੁਮਾਰ ਕੂਕਾ ਦੀ, ਉਹ ਗਿਆ ਜੀ ਵਾਰਡ।
ਉਹਦੀ ਸਟੇ ਹੋ ਗਈ,
ਉੱਥੇ ਵੀ ਫਰੈਸ਼ ਇਲੈਕਸ਼ਨ
ਹਾਂਜੀ, ਸਟੇ ਨਹੀਂ ਜੀ,
ਮਤਲਬ ਫਰੈਸ਼ ਇਲੈਕਸ਼ਨ,
ਉੱਥੇ
ਫਰੈਸ਼ ਇਲੈਕਸ਼ਨ। ਹਾਂਜੀ, ਕੱਲ
ਮਤਲਬ ਕੱਲ ਨਹੀਂ ਹੋਏਗਾ।
ਬਾਕੀ ਜੀ 50 ਨੰਬਰ ਤੁਸੀਂ 1, 6, 36, 43, 34, 32,
ਕੋਈ ਇਲੈਕਸ਼ਨ ਨਹੀਂ ਹੈ ਜੀ।
ਸਾਹਮਣੇ ਦੇਖ ਕੇ
ਹਾਂਜੀ
ਇਸ ਤੋਂ ਇਲਾਵਾ ਪਟਿਆਲਾ ਦਾ ਹੋਰ ਕਿਹੜਾ ਵਾਰਡ ਹੈ ਜੀ?
ਸਰ, ਮੈਂ ਉਹ ਤੁਹਾਨੂੰ ਦੱਸ ਦਿੰਦਾ, ਦੇਖ ਕੇ ਦੱਸ ਦਿੰਦਾ ਉਸ ਤੋਂ ਜਿਹੜਾ ਵੀ ਹੋਏਗਾ।
ਦੇਖੋ, ਠੀਕ।
ਮਤਲਬ 7 to 8 wards of Patiala, 8 ਕੁ ਵਾਰਡ ਜਿਹੜੇ ਹੈਗੇ ਆ, ਉਹ ਧਰਮਕੋਟ ਦੇ ਨੇ।
ਠੀਕ ਹੈ।
ਇਹ ਸਪੈਸੀਫਿਕ ਹੈ।
ਅਜੇ ਡਿਟੇਲਡ ਆਰਡਰ ਆਣੇ ਬਾਕੀ।
ਡਿਟੇਲ ਆਰਡਰ ਸਰ ਪੂਰਾ ਜਿਹੜਾ ਹੋਏਗਾ, ਉਹਦੇ ਸਾਰੀਆਂ ਚੀਜ਼ਾਂ ਦੱਸੀਆਂ ਹੋਣਗੀਆਂ, ਉਹ ਤੁਸੀਂ will share with you according.
Sky News Punjab ਲਈ ਰਾਜਨ ਗੋਸਾਈ, ਚੰਡੀਗੜ੍ਹ। ਪਟਿਆਲਾ ਔਰ ਧਰਮਕੋਟ ਦੇ ਮਿਊਨਿਸਪਲ ਕਾਰਪੋਰੇਸ਼ਨ ਔਰ ਮਿਊਨਿਸਪਲ ਕਮੇਟੀ ਦੇ ਜਿਹੜੇ ਚੋਣ ਨੇ, ਉਸ ਨੂੰ ਪੰਜਾਬ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ। ਉੱਥੇ ਦੁਬਾਰਾ ਜਿਹੜੇ ਆ ਇਲੈਕਸ਼ਨ ਹੋਣਗੇ। ਹੁਣੇ ਹੁਣੇ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਜਿਹੜੀ ਸੁਣਵਾਈ ਜਿਹੜੀ ਆ ਉਹ ਚੱਲ ਰਹੀ ਸੀ। ਉਸ ਦੇ ਬਾਰੇ ਪਟੀਸ਼ਨਰ ਜਿਹੜੇ ਨੇ ਐਡਵੋਕੇਟ, ਉਹਨਾਂ ਵੱਲੋਂ ਆ ਕੇ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਵਾਰਡਾਂ ਦੇ ਉੱਤੇ ਕਿਹਾ ਜਾ ਸਕਦਾ ਹੈ ਵਾਇਲੈਂਸ ਹੋਈ ਸੀ, ਜਿਸ ਦੀ ਸ਼ਿਕਾਇਤਾਂ ਜਿਹੜੀਆਂ ਉਹ ਮਿਲੀਆਂ ਸਨ, ਉਹਦੀ ਵੀਡੀਓਗ੍ਰਾਫੀ ਜਿਹੜੀ ਆ ਉਹ ਹਾਈ ਕੋਰਟ ਕੰਟੈਂਪਟ ਕੋਰਟ ਨੇ ਜਿਹੜੀ ਆ ਉਹ ਦੇਖੀ ਸੀ। ਉਸ ਤੋਂ ਬਾਅਦ ਐਸਐਸਪੀ ਜਿਹੜੇ ਨੇ ਉਹ ਇੱਥੇ ਆਏ ਸਨ, ਏਜੀ ਜਿਹੜੇ ਆ ਉਹ ਇੱਥੇ ਸਨ, ਐਡਵੋਕੇਟ ਜਨਰਲ, ਉਹਨਾਂ ਨੇ ਵੀ ਕੰਸੀਡਰ ਕੀਤਾ ਵਾਕਈ ਇੱਥੇ ਧੱਕੇ ਹੋਏ। ਔਰ ਉਸ ਤੋਂ ਬਾਅਦ ਹਾਈ ਕੋਰਟ ਦੀ ਜਿਹੜੀ ਕੰਟੈਂਪਟ ਕੋਰਟ ਹੈ, ਉਹਨਾਂ ਵੱਲੋਂ ਜਿਹੜੇ ਆਦੇਸ਼, ਜਿਹੜੇ ਫਰੈਸ਼ ਆਦੇਸ਼ ਜਿਹੜੇ ਨੇ ਉਹ ਦਿੱਤੇ ਗਏ ਸਨ ਔਰ ਜਿਸ ਦੇ ਉੱਤੇ ਏਜੀ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪਟਿਆਲਾ ਦੀ 7 ਤੋਂ 8 ਵਾਰਡਾਂ ਤੇ ਨਾਲ ਨਾਲ ਧਰਮਕੋਟ ਦੀ 13 ਦੇ ਵਿੱਚੋਂ 8 ਵਾਰਡ ਜਿਹੜੇ ਆ ਉਹਦੇ ਇਲੈਕਸ਼ਨ ਦੁਬਾਰਾ ਕਰਾਏ ਜਾਣਗੇ, ਯਾਨੀ ਕਿ ਕੱਲ VOTING ਜਿਹੜੀ ਹੋਣੀ ਹੈ ਉਹ ਇਹਨਾਂ ਵਾਰਡਾਂ ਦੀ ਨਹੀਂ ਹੋਏਗੀ। ਫਿਲਹਾਲ ਆਦੇਸ਼ ਇਹੀ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਹਾਈ ਕੋਰਟ ਦੇ ਜਿਹੜੇ ਬੈਂਚ ਹੈ ਉਹਦੇ ਵੱਲੋਂ ਇੱਕ ਹੋਰ ਆਦੇਸ਼ ਦਿੱਤਾ ਗਿਆ ਕਿ ਕੱਲ ਜਿਹੜੀ VOTING ਹੋਣੀ ਹੈ, ਪੋਲਿੰਗ ਸਟੇਸ਼ਨ ਦੇ ਬਾਹਰ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕਰਾਈ ਜਾਵੇ, ਉਸ ਤੋਂ ਇਲਾਵਾ ਅੰਦਰ ਵੀ ਜਿਹੜੀ ਹੈ ਉਹ ਵੀਡੀਓਗ੍ਰਾਫੀ ਕਰਾਈ ਜਾਵੇ ਔਰ ਜੇ ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਵਰਤੀ ਜਾਂਦੀ ਤੇ ਹਾਈ ਕੋਰਟ ਇਹਦੇ ਉੱਤੇ ਸਖਤ ਐਕਸ਼ਨ ਲੈ ਸਕਦਾ ਹੈ।
ਓਕੇ।
ਨਾ ਨਾ, ਪਹਿਲਾਂ ਪੰਜਾਬੀ ਕਰ ਲਿਆ ਨਾ, ਉਹ ਹਿੰਦੀ ਲੈ ਲਓ ਕਿਉਂਕਿ ਮੇਨ ਚੱਲ ਜਾਏਗਾ ਨਾ ਲਾਈਵ ਪਟਿਆਲੇ ਦਾ ਮਸਲਾ ਹੈ।
ਹਾਂਜੀ ਹਾਂਜੀ। ਚਲੋ ਰੋਲ ਰੋਲ ਕਰੀਏ।
ਓਬਰਾਏ ਜੀ, ਜਿਹੜਾ ਇਹ ਮਸਲਾ ਸੀਗਾ ਪਟਿਆਲਾ ਐਮਸੀ ਲੈ ਕੇ ਤੁਸੀਂ ਪਟੀਸ਼ਨ ਪਾਈ ਸੀਗੀ, ਬਹੁਤ ਉਹਦੇ ਚ ਉਤਾਰ ਚੜਾਅ ਆਏ।
ਸਾਹਮਣੇ ਦੇਖੋ ਸਰ, ਸਾਹਮਣੇ ਦੇਖੋ।
ਫਾਈਨਲੀ ਹੁਣ ਹੋਇਆ ਕੀ ਇਹਦੇ ਵਿੱਚ?
ਸਰ, ਅੱਜ ਕੰਟੈਂਪਟ ਕੋਰਟ ਨੇ ਕੱਲ ਤੋਂ ਅੱਜ ਤੇ ਇਹ ਮੈਟਰ ਐਡਜਰਨ ਕੀਤਾ ਸੀ ਤੇ ਸਟੇਟ ਤੋਂ ਰਿਪਲਾਈ ਮੰਗਿਆ ਸੀਗਾ। ਸਟੇਟ ਨੇ ਆਪਣੇ ਰਿਪਲਾਈ ਦੇ ਵਿੱਚ ਉਹ ਵੀਡੀਓਜ਼ ਸੀਗੇ ਜਿਹਦੇ ਵਿੱਚ ਜਿਸ ਤਰੀਕੇ ਨਾਲ ਬਰੂਟਲੀ ਔਰਤਾਂ ਦੇ ਕੱਪੜਿਆਂ ਦੇ ਵਿੱਚ ਹੱਥ ਪਾਏ ਗਏ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਨਾਲ ਧੱਕਾ ਹੋਇਆ, ਕੁਝ ਬਹੁਤ ਨਿੰਦਨੀय ਚੀਜ਼ਾਂ ਦੱਸੀਆਂ ਗਈਆਂ, ਦਿਖਾਈਆਂ ਗਈਆਂ। ਵੀਡੀਓ ਸਟੇਟ ਦੇ ਏਜੀ ਸਾਹਿਬ ਨੇ ਆਪ ਦੇਖੇ, ਜਿਹਦੇ 'ਚ ਇੱਕ ਲੇਡੀ ਦੀ ਤਾਂ ਲਿਟਰਲੀ ਚੁੰਨੀ ਖਿੱਚ ਰਿਹਾ ਬੰਦਾ। ਤਾਂ ਇਹ ਸਾਰੀਆਂ ਚੀਜ਼ਾਂ ਜੱਜ ਸਾਹਿਬ ਨੇ ਜਦ ਦੱਸੀਆਂ ਤਾਂ ਉਹਨਾਂ ਨੇ ਰਿਪਲਾਈ ਦਾ ਟਾਈਮ ਮੰਗਿਆ। ਸਰ, ਮੇਜਰ ਇਸ਼ੂ ਜੋ ਸੀਗੇ ਕਿ ਜਿਸ ਤਰੀਕੇ ਨਾਲ ਨੋਮੀਨੇਸ਼ਨ ਸੈਂਟਰ ਦੇ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਤਾਂ ਜੱਜ ਸਾਹਿਬ ਕਹਿੰਦੇ there and then contempt ਹੁੰਦੀ ਹੈ ਕਿ ਜਦ ਤੁਸੀਂ ਨੋਮੀਨੇਸ਼ਨ ਹੀ ਨਹੀਂ ਬੰਦੇ ਨੂੰ ਭਰਨ ਦਓਗੇ ਤਾਂ that means non compliance of High Court order. ਉਹਦੇ 'ਚ ਹਾਈ ਕੋਰਟ ਆਰਡਰ ਦੀ ਨਾਨ ਕੰਪਲਾਈਂਸ ਹੈ। ਅੱਜ ਰਿਪਲਾਈ ਦਿੰਦੇ ਹੋਏ ਸਟੇਟ ਨੇ ਕਈ ਚੀਜ਼ਾਂ ਨੂੰ ਐਕਨੋਲਜ ਕੀਤਾ, ਕਿਹਾ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਈ ਚੀਜ਼ਾਂ ਆਈਆਂ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਅਸ਼ੋਰ ਕੀਤਾ ਕਿ ਜਿਹੜੇ ਲੋਕ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ, ਉਹਨਾਂ ਦੇ ਖਿਲਾਫ FIR ਦਾਂਗੇ ਤੇ ਜਿਹੜੇ ਪੁਲਿਸ ਆਫੀਸਰਸ ਉੱਥੇ ਖੜੇ ਸੀ, ਪਪਟ ਬਣ ਕੇ ਖੜੇ ਸੀ, ਕੁਝ ਬੋਲ ਨਹੀਂ ਸੀ ਰਹੇ, ਇੰਟੈਂਸ਼ਨਲੀ ਫੈਸਿਲਿਟੇਟ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, FIR ਕੀਤੀ ਜਾਏਗੀ।
ਕਿਸੇ ਦੇ ਖਿਲਾਫ ਕੀਤੀ ਗਈ?
ਪਹਿਲਾਂ ਉਹਨਾਂ ਨੇ ਕਿਹਾ ਵੀ ਕੁਝ FIR lodge ਹੈਗੀਆਂ, ਬਟ ਜੋ ਪੁਲਿਸ ਮੁਲਾਜ਼ਮਾਂ ਦਾ ਜ਼ਿਕਰ ਅਸੀਂ ਕੀਤਾ, ਜਿਨ੍ਹਾਂ ਨੂੰ ਪੁਆਇੰਟ ਆਊਟ ਕੀਤਾ, ਜਿਹਦੇ ਵਿੱਚ ਕਈ ਸੀਨੀਅਰ ਲੀਡਰਾਂ ਦਾ ਵੀ ਨਾਂ ਅਸੀਂ ਦੱਸਿਆ ਵੀ ਇਹ ਦੇਖੋ ਇਹ ਖੜੇ ਨੇ ਵਿੱਚ, ਤਾਂ ਉਹਨਾਂ ਨੇ ਕਿਹਾ ਜੀ ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਇਹਨਾਂ ਸਾਰਿਆਂ ਦੇ ਖਿਲਾਫ ਜਿਹੜੀ ਹੈ FIR ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੋ ਧੱਕਾ ਹੋਇਆ ਉਹ ਬਹੁਤ ਗਲਤ ਹੋਇਆ।
ਜਿਹੜਾ ਕੱਲ ਦਾ ਇਲੈਕਸ਼ਨ ਹੋਣਾ, ਉਸ ਬਾਰੇ ਕੋਈ ਪ੍ਰੀਕਾਸ਼ਨ ਯੂਜ਼ ਕਰਨ ਨੂੰ ਸਰਕਾਰ ਨੇ ਕੋਈ?
ਸਰ, ਸਪੈਸੀਫਿਕਲੀ ਇਹ ਕੰਟੈਂਪਟ ਕੋਰਟ ਹੈ। ਕੰਟੈਂਪਟ ਕੋਰਟ ਜੋ ਰਿਟ ਕੋਰਟ ਡਾਇਰੈਕਟ ਕਰੇਗੀ, ਕੰਟੈਂਪਟ ਕੋਰਟ ਉਸੇ ਮੁਤਾਬਕ ਆਰਡਰ ਪਾਸ ਹੋਏਗਾ। ਰਿਟ ਕੋਰਟ ਨੇ ਆਲਰੇਡੀ ਸਾਰੇ ਪੰਜਾਬ ਦੇ ਇਲੈਕਸ਼ਨ ਦੇ ਵਿੱਚ videography, polling booth inside, outside, polling station inside, outside, court ਨੇ ਡਾਇਰੈਕਸ਼ਨ ਅੱਜ ਕਲੀਅਰ ਕੱਟ ਹੀ ਦਿੱਤੀ ਹੈ ਵੀ ਇਹ ਤਾਂ ਜੋ ਹੋ ਗਿਆ ਨੋਮੀਨੇਸ਼ਨ ਦੇ ਵਿੱਚ, ਉਹਨੂੰ ਆਪਾਂ ਅੱਜ ਪ੍ਰੋਕਿਉਰ ਕਰ ਸਕਦੇ ਹਾਂ, ਪਰ ਕੱਲ ਜੇ ਕੁਝ ਹੁੰਦਾ ਹੈ, ਤਾਂ ਅੱਜ ਦਾ ਜਿਹੜਾ ਰੈਪਰਕੇਸ਼ਨ ਹੈ ਉਹ ਤੁਸੀਂ ਉਹਦਾ ਇਫੈਕਟ ਜਿਹੜਾ ਹੈ ਆਉਣ ਵਾਲੇ ਟਾਈਮ ਜਿਹਦਾ ਦੁੱਗਣਾ ਹੀ ਦੇਖੋਗੇ, ਘੱਟ ਨਹੀਂ ਹੋਣਾ ਹੈ। ਕਿਉਂਕਿ ਜੇ ਜੋ ਤੁਸੀਂ ਪਹਿਲਾਂ ਕਰਤਾ ਤਾਂ ਉਹਦਾ ਤਾਂ ਨੁਕਸਾਨ ਅਸੀਂ ਅੱਜ ਮਾੜਾ ਕੰਟਰੋਲ ਕਰ ਰਹੇ ਹਾਂ, ਪਰ ਜੇ ਕੱਲ ਤੁਸੀਂ ਕੁਝ ਹੋਰ ਕਰਦੇ ਹੋ ਤਾਂ ਉਹਦਾ ਦੁੱਗਣਾ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਕੰਟੈਂਪਟ ਕੋਰਟ ਦਾ ਕੰਮ ਹੀ ਇਹੀ ਹੈ ਵੀ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੀ ਹੈ ਉਹਦੀ ਕੰਪਲਾਈਂਸ।
ਪਟਿਆਲਾ ਤੇ ਧਰਮਕੋਟ ਦੇ ਬਾਰੇ ਚ ਹਾਈ ਕੋਰਟ ਨੇ ਆਰਡਰ ਕੀਤਾ ਨੇ, ਕਿਹੜੇ ਵਾਰਡਸ ਦੇ
ਸਪੈਸੀਫਿਕਲੀ ਪਟਿਆਲਾ ਤੇ ਧਰਮਕੋਟ ਦੇ ਰਿਗਾਰਡਿੰਗ ਹਾਈ ਕੋਰਟ ਨੇ ਕੋਈ ਨਹੀਂ, ਏਜੀ ਸਾਹਿਬ ਦੇ ਸੁਜੈਸ਼ਨ ਸੀਗੇ ਕਿ ਜਿਹੜੇ ਜਿਹੜੇ ਵਾਰਡਸ ਦੇ ਪਟੀਸ਼ਨਰਸ ਹੈਗੇ ਆ ਜਾਂ ਵੀਡੀਓਜ਼ ਦਿਖਾਏ ਜਾ ਰਹੇ ਆ, ਜੋ ਵੀ ਹੈ, ਜੋ ਸਪੈਸੀਫਿਕ ਵਾਰਡਸ ਦਾ ਇਸ਼ੂ ਹੈ, ਅਸੀਂ ਉੱਥੇ ਦਾ ਇਲੈਕਸ਼ਨ ਜਿਹੜਾ ਹੈ ਉਹ ਵਿਡਰਾਅ ਕਰਦੇ ਹਾਂ, ਉੱਥੇ ਫਰੈਸ਼ ਇਲੈਕਸ਼ਨ ਕਰਾਵਾਂਗੇ।
ਕਿੰਨੇ ਵਾਰਡ ਹੋ ਗਏ?
ਇਹਦੇ 7 ਤੋਂ 8 ਵਾਰਡ ਹੈ, 7 to 8 wards of Patiala ਤੇ 8 ਵਾਰਡ ਜਿਹੜੇ ਨੇ ਉਹ ਧਰਮਕੋਟ ਦੇ ਨੇ।
ਇਹ ਕਿਹੜੇ ਵਾਰਡਸ ਹੈਗੇ ਨੇ?
ਇਹ ਦੋਨਾਂ ਦੇ ਫਰੈਸ਼ ਇਲੈਕਸ਼ਨ ਵਿਡਰਾਅ ਕਰਨੇ ਨੇ।
ਇਹਨਾਂ ਦੇ ਇਲੈਕਸ਼ਨ ਵਿਡਰਾਅ ਕਰਦੇ ਹੋਏ ਇੱਥੇ ਫਰੈਸ਼ ਇਲੈਕਸ਼ਨ ਕਰਾਇਆ ਜਾਏਗਾ। ਇਸ ਕਰਕੇ ਕੋਰਟ ਵੱਲੋਂ ਕੋਈ ਸਪੈਸੀਫਿਕ ਹਲੇ ਤੱਕ ਜੋ ਡਾਇਰੈਕਸ਼ਨ ਹੈ ਇਹਨਾਂ ਦੇ ਰਿਗਾਰਡਿੰਗ ਨਹੀਂ, ਜਾਂ ਸਟੇਟ ਆਪ ਐਕਨੋਲਜ ਕਰਦੀ ਤਾਂ ਉਹਦੇ ਚ ਆਪਾਂ
FIR ਜਦੋਂ ਜਿਹੜੀ ਹੋਣੀ ਹੋਣੀ ਆ, ਇਹ ਕਦੋਂ ਕੋਈ ਕੰਪਲਾਈਂਸ ਵੀ ਕਰਾਉਣੀ ਪਏਗੀ ਸਟੇਟ ਨੂੰ?
ਕਿਹੜੇ ਕਿਹੜੇ ਵਾਰਡਸ ਹੈਗੇ ਨੇ?
FIR ਜਿਹੜੀ ਹੋਣੀ ਹੈ ਉਹ ਇੱਕ ਕੋਰਟ ਦੇ ਵਿੱਚ ਇਹਨਾਂ ਵੱਲੋਂ ਓਪਨਲੀ ਕਿਹਾ ਗਿਆ ਕਿ ਅਸੀਂ ਕਰਾਵਾਂਗੇ ਤੇ SSP ਉੱਥੇ ਹਾਜ਼ਰ ਸੀਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ ਤੇ ਉਹਨਾਂ ਨੇ ਦੱਸਿਆ ਵੀ ਜੋ ਨਾਨ ਕੰਪਲਾਈਂਸ ਹੋਈ ਹੈ ਉਹਦੀ ਕੰਪਲਾਈਂਸ ਹੋਏਗੀ। ਜੋ ਧੱਕਾ
ਇਹ ਵਾਰਡ ਕਿਹੜੇ
ਕਿਹੜੇ
ਵਾਰਡ ਨੰਬਰ ਕਿਹੜੇ ਕਿਹੜੇ ਹੈ ਜੀ ਜਿੱਥੇ
ਸੀਗੇ ਪਟਿਆਲਾ ਦੇ? ਕੋਈ
ਕਿਹੜੇ ਕਿਹੜੇ ਕੁਝ,
ਵਾਪਸੀ ਲੈਣ ਦਾ
ਸਾਹਮਣੇ
ਕਿਉਂਕਿ ਇਹ ਕਨਫਿਊਜ਼ਨ ਰਹਿ ਜਾਣਾ ਕਿ ਕਿਹੜੇ ਵਾਰਡ ਦੇ ਕੱਲ
ਏਜੀ ਵੱਲੋਂ ਕਿਹਾ ਗਿਆ?
ਕਿਹੜੇ ਵਾਰਡ?
ਸਰ, 1 ਨੰਬਰ ਵਾਰਡ ਹੈ, 6 ਨੰਬਰ ਵਾਰਡ
ਇਲੈਕਸ਼ਨ ਹੋ ਰਹੇ ਨੇ ਤੇ ਕਿਹਦੇ ਨਹੀਂ।
ਸਾਹਮਣੇ ਸਰ।
ਹੈ, 36 ਨੰਬਰ ਵਾਰਡ ਹੈ, 43 ਨੰਬਰ ਵਾਰਡ ਹੈ, 34 ਨੰਬਰ, 32 ਨੰਬਰ ਵਾਰਡ ਹੈ ਪਟਿਆਲੇ ਦੇ। ਧਰਮਕੋਟ ਦਾ ਤਾਂ ਪੂਰਾ ਹੀ ਹੈ ਜੀ।
ਪੂਰਾ ਧਰਮ ਨਹੀਂ,
ਪੂਰਾ ਧਰਮਕੋਟ ਦਾ ਸਟੇ ਹੈ।
ਮੇਰੇ ਖਿਆਲ ਨਾਲ 8, 13 ਦੇ ਵਿੱਚੋਂ 8 ਨੇ ਜੀ।
13 ਦੇ ਵਿੱਚੋਂ 8।
8
ਤੇ ਜਿਹੜਾ ਤੁਹਾਡੀ ਪਟੀਸ਼ਨ ਸੀਗੀ 49 ਨੰਬਰ ਵਾਰਡ ਦੀ ਸੀ?
ਮੇਰੀ ਸਪੈਸੀਫਿਕ 50 ਨੰਬਰ ਆਇਆ ਨਾ ਵਿਜੇ ਕੁਮਾਰ ਕੂਕਾ ਜੀ, ਉਹ ਗਿਆ ਜੀ ਵਾਰਡ।
ਉਹਦੀ ਸਟੇ ਹੋ ਗਈ,
ਉੱਥੇ ਵੀ ਫਰੈਸ਼ ਇਲੈਕਸ਼ਨ
ਹਾਂਜੀ, ਸਟੇ ਨਹੀਂ ਜੀ, ਫਰੈਸ਼ ਇਲੈਕਸ਼ਨ।
ਮਤਲਬ ਫਰੈਸ਼ ਇਲੈਕਸ਼ਨ, ਮਤਲਬ ਕੱਲ ਨਹੀਂ ਹੋਏਗਾ।
ਹਾਂਜੀ, ਕੱਲ ਕੋਈ ਇਲੈਕਸ਼ਨ ਨਹੀਂ ਹੈ ਜੀ।
ਪਰ ਤੁਸੀਂ 50 ਨੰਬਰ ਤੁਸੀਂ 1, 6, 36, 43, 34, 32,
ਸਾਹਮਣੇ ਦੇਖ ਕੇ
ਹਾਂਜੀ
ਇਸ ਤੋਂ ਇਲਾਵਾ ਪਟਿਆਲਾ ਦਾ ਹੋਰ ਕਿਹੜਾ ਵਾਰਡ ਹੈ ਜੀ?
ਸਰ, ਮੈਂ ਉਹ ਤੁਹਾਨੂੰ ਦੱਸ ਦਿੰਦਾ, ਦੇਖ ਕੇ ਦੱਸ ਦਿੰਦਾ ਉਸ ਤੋਂ ਜਿਹੜਾ ਵੀ ਹੋਏਗਾ।
ਦੇਖੋ 6।
ਮਤਲਬ 7 to 8 wards of Patiala, ਅੱਠ ਕੁ ਵਾਰਡ ਜਿਹੜੇ ਹੈਗੇ ਆ, ਉਹ ਧਰਮਕੋਟ ਦੇ ਨੇ।
ਠੀਕ ਹੈ।
ਇਹ ਸਪੈਸੀਫਿਕ ਇਹ ਨੇ।
ਅਜੇ ਡਿਟੇਲਡ ਆਰਡਰ ਆਣੇ ਬਾਕੀ।
ਡਿਟੇਲ ਆਰਡਰ ਸਰ ਪੂਰਾ ਜਿਹੜਾ ਹੋਏਗਾ, ਉਹਦੇ ਸਾਰੀਆਂ ਚੀਜ਼ਾਂ ਦੱਸੀਆਂ ਹੋਣਗੀਆਂ, ਉਹ ਤੁਸੀਂ will share with you according.
Sky News Punjab ਲਈ ਰਾਜਨ ਗੋਸਾਈ, ਚੰਡੀਗੜ੍ਹ। ਪਟਿਆਲਾ ਔਰ ਧਰਮਕੋਟ ਦੇ ਮਿਊਨਿਸਪਲ ਕਾਰਪੋਰੇਸ਼ਨ ਔਰ ਮਿਊਨਿਸਪਲ ਕਮੇਟੀ ਦੇ ਜਿਹੜੇ ਚੋਣ ਨੇ, ਉਸ ਨੂੰ ਪੰਜਾਬ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ ਔਰ ਉੱਥੇ ਦੁਬਾਰਾ ਜਿਹੜੇ ਆ ਇਲੈਕਸ਼ਨ ਹੋਣਗੇ। ਹੁਣੇ ਹੁਣੇ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਜਿਹੜੀ ਸੁਣਵਾਈ ਜਿਹੜੀ ਆ ਉਹ ਚੱਲ ਰਹੀ ਸੀ। ਉਸ ਦੇ ਬਾਰੇ ਪਟੀਸ਼ਨਰ ਜਿਹੜੇ ਨੇ ਐਡਵੋਕੇਟ, ਉਹਨਾਂ ਵੱਲੋਂ ਆ ਕੇ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਵਾਰਡਾਂ ਦੇ ਉੱਤੇ ਕਿਹਾ ਜਾ ਸਕਦਾ ਹੈ ਵਾਇਲੈਂਸ ਹੋਈ ਸੀ, ਜਿਸ ਦੀ ਸ਼ਿਕਾਇਤਾਂ ਜਿਹੜੀਆਂ ਉਹ ਮਿਲੀਆਂ ਸਨ, ਉਹਦੀ ਵੀਡੀਓਗ੍ਰਾਫੀ ਜਿਹੜੀ ਆ ਉਹ ਹਾਈ ਕੋਰਟ ਕੰਟੈਂਪਟ ਕੋਰਟ ਨੇ ਜਿਹੜੀ ਆ ਉਹ ਦੇਖੀ ਸੀ। ਉਸ ਤੋਂ ਬਾਅਦ ਐਸਐਸਪੀ ਜਿਹੜੇ ਨੇ ਉਹ ਇੱਥੇ ਆਏ ਸਨ, ਏਜੀ ਜਿਹੜੇ ਆ ਉਹ ਇੱਥੇ ਸਨ, ਐਡਵੋਕੇਟ ਜਨਰਲ, ਉਹਨਾਂ ਨੇ ਵੀ ਕੰਸੀਡਰ ਕੀਤਾ ਵਾਕਈ ਇੱਥੇ ਧੱਕੇ ਹੋਏ। ਔਰ ਉਸ ਤੋਂ ਬਾਅਦ ਹਾਈ ਕੋਰਟ ਦੇ ਜਿਹੜੀ ਕੰਟੈਂਪਟ ਕੋਰਟ ਹੈ, ਉਹਨਾਂ ਵੱਲੋਂ ਜਿਹੜੇ ਆਦੇਸ਼, ਜਿਹੜੇ ਫਰੈਸ਼ ਆਦੇਸ਼ ਜਿਹੜੇ ਨੇ ਉਹ ਦਿੱਤੇ ਗਏ ਸਨ ਔਰ ਜਿਸ ਦੇ ਉੱਤੇ ਏਜੀ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪਟਿਆਲਾ ਦੀ 7 ਤੋਂ 8 ਵਾਰਡਾਂ ਤੇ ਨਾਲ ਨਾਲ ਧਰਮਕੋਟ ਦੀ 13 ਦੇ ਵਿੱਚੋਂ 8 ਵਾਰਡ ਜਿਹੜੇ ਆ ਉਹਦੇ ਇਲੈਕਸ਼ਨ ਦੁਬਾਰਾ ਕਰਾਏ ਜਾਣਗੇ, ਯਾਨੀ ਕਿ ਕੱਲ VOTING ਜਿਹੜੀ ਹੋਣੀ ਹੈ ਉਹ ਇਹਨਾਂ ਵਾਰਡਾਂ ਦੀ ਨਹੀਂ ਹੋਏਗੀ। ਫਿਲਹਾਲ ਆਦੇਸ਼ ਇਹੀ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਹਾਈ ਕੋਰਟ ਦੇ ਜਿਹੜੇ ਬੈਂਚ ਹੈ ਉਹਦੇ ਵੱਲੋਂ ਇੱਕ ਹੋਰ ਆਦੇਸ਼ ਦਿੱਤਾ ਗਿਆ ਕਿ ਕੱਲ ਜਿਹੜੀ VOTING ਹੋਣੀ ਹੈ, ਪੋਲਿੰਗ ਸਟੇਸ਼ਨ ਦੇ ਬਾਹਰ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕਰਾਈ ਜਾਵੇ, ਉਸ ਤੋਂ ਇਲਾਵਾ ਅੰਦਰ ਵੀ ਜਿਹੜੀ ਹੈ ਉਹ ਵੀਡੀਓਗ੍ਰਾਫੀ ਕਰਾਈ ਜਾਵੇ ਔਰ ਜੇ ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਵਰਤੀ ਜਾਂਦੀ ਤੇ ਹਾਈ ਕੋਰਟ ਇਹਦੇ ਉੱਤੇ ਸਖਤ ਐਕਸ਼ਨ ਲੈ ਸਕਦਾ ਹੈ।
ਓਕੇ।
ਨਾ ਨਾ, ਪਹਿਲਾਂ ਪੰਜਾਬੀ ਕਰ ਲਿਆ ਨਾ, ਉਸ ਤੋਂ ਬਾਅਦ ਹਿੰਦੀ ਲੈ ਲਿਓ ਤੁਸੀਂ, ਕਿਉਂਕਿ ਮੇਨ ਚੱਲ ਜਾਏਗਾ ਨਾ ਲਾਈਵ ਪਟਿਆਲੇ ਦਾ ਮਸਲਾ ਹੈ।
ਚਲੋ ਰੋਲ ਰੋਲ ਰੈਡੀ ਕਰੀਏ।
ਓਬਰਾਏ ਜੀ, ਜਿਹੜਾ ਇਹ ਮਸਲਾ ਸੀਗਾ ਪਟਿਆਲਾ ਐਮਸੀ ਲੈ ਕੇ ਤੁਸੀਂ ਪਟੀਸ਼ਨ ਪਾਈ ਸੀਗੀ, ਬਹੁਤ ਉਹਦੇ ਚ ਉਤਾਰ ਚੜਾਅ ਆਏ। ਫਾਈਨਲੀ ਹੁਣ ਹੋਇਆ ਕੀ ਇਹਦੇ ਵਿੱਚ?
ਸਰ, ਅੱਜ ਕੰਟੈਂਪਟ ਕੋਰਟ ਨੇ ਕੱਲ ਤੋਂ ਅੱਜ ਤੇ ਇਹ ਮੈਟਰ ਐਡਜਰਨ ਕੀਤਾ ਸੀ ਤੇ ਸਟੇਟ ਤੋਂ ਰਿਪਲਾਈ ਮੰਗਿਆ ਸੀਗਾ। ਸਟੇਟ ਨੇ ਆਪਣੇ ਰਿਪਲਾਈ ਦੇ ਵਿੱਚ ਉਹ ਵੀਡੀਓਜ਼ ਸੀਗੇ ਜਿਹਦੇ ਵਿੱਚ ਜਿਸ ਤਰੀਕੇ ਨਾਲ ਬਰੂਟਲੀ ਔਰਤਾਂ ਦੇ ਕੱਪੜਿਆਂ ਦੇ ਵਿੱਚ ਹੱਥ ਪਾਏ ਗਏ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਨਾਲ ਧੱਕਾ ਹੋਇਆ, ਕੁਝ ਬਹੁਤ ਨਿੰਦਨੀय ਚੀਜ਼ਾਂ ਦੱਸੀਆਂ ਗਈਆਂ, ਦਿਖਾਈਆਂ ਗਈਆਂ। ਵੀਡੀਓ ਸਟੇਟ ਦੇ ਏਜੀ ਸਾਹਿਬ ਨੇ ਆਪ ਦੇਖੇ, ਜਿਹਦੇ 'ਚ ਇੱਕ ਲੇਡੀ ਦੀ ਤਾਂ ਲਿਟਰਲੀ ਚੁੰਨੀ ਖਿੱਚ ਰਿਹਾ ਬੰਦਾ। ਤਾਂ ਇਹ ਸਾਰੀਆਂ ਚੀਜ਼ਾਂ ਜੱਜ ਸਾਹਿਬ ਨੇ ਜਦ ਦੱਸੀਆਂ ਤਾਂ ਉਹਨਾਂ ਨੇ ਰਿਪਲਾਈ ਦਾ ਟਾਈਮ ਮੰਗਿਆ। ਸਰ, ਮੇਜਰ ਇਸ਼ੂ ਜੋ ਸੀਗੇ ਕਿ ਜਿਸ ਤਰੀਕੇ ਨਾਲ ਨੋਮੀਨੇਸ਼ਨ ਸੈਂਟਰ ਦੇ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਤਾਂ ਜੱਜ ਸਾਹਿਬ ਕਹਿੰਦੇ there and then contempt ਹੁੰਦੀ ਹੈ ਕਿ ਜਦ ਤੁਸੀਂ ਨੋਮੀਨੇਸ਼ਨ ਹੀ ਨਹੀਂ ਬੰਦੇ ਨੂੰ ਭਰਨ ਦਓਗੇ ਤਾਂ that means non compliance of High Court, ਉਹਦੇ 'ਚ ਹਾਈ ਕੋਰਟ ਆਰਡਰ ਦੀ ਨਾਨ ਕੰਪਲਾਈਂਸ ਹੈ। ਅੱਜ ਰਿਪਲਾਈ ਦਿੰਦੇ ਹੋਏ ਸਟੇਟ ਨੇ ਕਈ ਚੀਜ਼ਾਂ ਨੂੰ ਇੱਕ